ਕੰਨੀਆ ਨੋ ਜਰੀ ਟੋਲਾ ਉਹ ਕਰ ਉਹ ਕੁਝ ਪ੍ਰੋਜੈਕਟ ਨਹੀਂ ਸਿੱਧਾ ਹੋ ਰਹੀ ਅੱਜ ਉਹ ਸਾਡ ਅਲਗੋਰਿਥਮ ਡੀ ਤੱਕ ਦਾ ਬਹਿਤ ਹੈ ਸ਼ੈਲੀ ਨੂੰ ਬਤਾ ਸ਼ੈਲੀ ਨੂੰ ਬਤਾ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਵਿਰੁੱਧ ਵੀ ਡੀ ਗਈ ਮਹਿਮਦੇ ਤਹਿਤ ਅੱਜ एडीसीपी श्री नवजोत सिंधु एडीसीपी 3 ਤੇ श्री कमलजीत ਸਿੰਘ एसीपी हेडक्वार्टर ਤੇ थाना वीरका ਦੇ ਐਸਐਚਓ अमनजोत कौर ਇਹਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ इशੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ ਲੋਕਡਾਊਨ ਜਦੋਂ ਲੱਗਿਆ ਸੀ ਉਦੋਂ ਬਾਅਦ ਆਪਣਾ ਕੋਈ ਜਿਆਦਾ ਇਹਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕੇਟ ਵਗੈਰਾ ਦੁਕਾਨਾਂ ਤੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲਮੇਲ ਕਰਕੇ ਯੂਪੀ ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਹੱਥੀ ਫੜਿਆ ਇਹਦੇ ਮੁਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲਤ ਲਿਆਂਦੀ ਜਾ ਰਹੀ ਹੈ ਪਹਿਲਾਂ ਸਰਦ ਕੋ ਕਿੰਨੀ ਵੀ ਕ੍ਰਿਮਿਨ ਜਿਹੜੀ ਇਹ ਵੇਚ ਚੁੱਕਾ ਜਾਂ ਲਿਆਜ ਤੋਂ ਉਹ ਇਨਵੈਸਟੀਗੇਸ਼ਨਸ ਕਰ ਰਹੇ ਆ ਐਂਡ ਇਰੋਗੇਸ਼ਨਸ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆ ਪਰੰਤੂ ਔਨ ਰਿਕਾਰਡ ਆ ਜਿਹੜਾ ਇਹ ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਤੇ ਇਹ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ ਸਰ ਇਕੱਲਾ ਹੀ ਹੋਰ ਵੀ ਕੋਈ ਦੇ ਗੈਂਗ ਹੈ ਤੇ ਇਕੱਲਾ ਹੀ ਇਕੱਲਾ ਹੀ ਜਿਸ ਤਰ੍ਹਾਂ ਇਹਦੇ ਫਾਦਰ ਸਾਹਿਬ ਦਾ ਹਾਲਾ ਦਿੱਤਾ ਉਹ ਵੀ ਨਾਲ ਸੀ ਇਸ ਕੰਮ ਤੇ ਨਹੀਂ ਇਹਦੇ ਫਾਦਰ ਉਹ ਪੂਜੀਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ ਇਹ ਉਹ ਤੋਂ ਪੈਕੇਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਉਸ ਆਰਡ ਦੇ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਨਹੀਂ ਸੀ। ਸਰ ਇਹ ਆਪਣਾ ਸ਼ਲੀਆਂ ਵਿਚੇ ਵਾਲਾ ਫੜਿਆ ਸੀ 1.700 ਦਾ ਉਹਦਾ ਲਿੰਕ ਨਹੀਂ ਨਹੀਂ ਉਹਦੇ ਨਾਲ ਕੋਈ ਲਿੰਕ ਨਹੀਂ। ਸਰ ਇਹ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿੱਦੇ ਕੋਈ ਯੂਕੀ ਤੋਂ ਲੈ ਕੇ ਆਈ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ। ਉਹਦੀ ਜੋ ਵੀ ਫਰੈਂਸਿਕ ਰਿਪੋਰਟ ਆਏਗੀ ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਐਸੈਂਬਲ ਸੀ ਲੈਗੇ ਤੇ ਸਰ ਆਂਦਾ ਸੀ ਲੇਕਿਨ ਇੱਥੇ ਗਾਹ ਕਿਨੂੰ ਸਪਲਾਈ ਕਰਦਾ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਇਹਦੀ ਅਰੈਸਟ ਪਾਈ ਆ ਰਿਮਾਂਡ ਇਹਦਾ ਕਿੰਨੇ ਦਿਨ ਮਿਲਿਆ ਹਾਂ ਸਰ ਇੱਕ ਦਿਨ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁੱਛ ਕੇ ਇਸ ਤਰ੍ਹਾਂ ਆ ਜਿਹੜੇ ਅਸੀਂ ਅਗਲੀ ਡਿਟੇਲ ਆ ਜਿਹੜੀ ਵਰਕਆਊਟ ਕਰਾਂਗੇ ਸਰ ਕਿ ਕਹਿੰਦਾ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਕਿ ਕਿਵੇਂ ਪੁਲਿਸ ਨੂੰ ਝੱਕ ਪਿਆ ਤੇ ਉਹ ਜਿਹੜਾ ਕਾਬੂ ਹੋ ਗਿਆ ਪ੍ਰੋਸੈਜ ਉਹ ਇਨਫੋਰਮੇਸ਼ਨ ਸੀ ਜੀ ਜਿਹੜਾ ਵੀ ਕੋਈ ਕੰਮ ਕਰਦਾ ਕਿਤੇ ਨਾ ਕਿਤਾ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਤਲਾਹ ਦੇ ਦਿੰਦੇ ਨੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਗੱਲ ਬਈ ਹੁੰਦੀ ਹੈ। ਸਕੀਨ ਇਹਦੇ ਨਾਲ ਵੇਚ ਕੇ ਕੋਈ ਪ੍ਰਾਪਰਟੀ ਵਗੈਰਾ ਕੁਝ ਬਣਾਈਆ ਗਿਆ ਹਲੇ ਸ਼ੁਰੂਆਤ ਹੀ ਕੀਤੀ ਹੈ ਦੀ। ਉਹ ਡਿਟੇਲ ਮੰਗ ਜਿਹਦੀਆਂ ਪ੍ਰਾਪਰਟੀਆਂ ਦੀ ਡਿਟੇਲ ਲਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਉਹ ਟੋਟਲ ਸਾਰਾ दैट इज ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਰ ਰਹੇ ਹਾਂ। ਪੜਿਆ ਪੁਲੇ ਕਿੰਨਾ ਕੁ? ਇਹ ਬਹੁਤਾ ਨਹੀਂ ਪੜਿਆ ਦਾ ਮਤਲਬ ਠੀਕ ਹੀ ਆ। 5-7 ਪੜਿਆ ਹੋਣਾ ਜਿਆਦਾ ਨਹੀਂ ਪੜਿਆ ਵਾ। ਨੋਰਮਲੀ ਮਤਲਬ ਜਨਤਾ ਦਾ ਆਮ ਲੈ ਲਾ ਸੀ। ਹਾਂਜੀ ਹਾਂਜੀ ਆਮ ਦੁਕਾਨਾਂ ਤੇ ਆਪਣੇ ਪੈਦਲ ਦਾ ਨਾਲ-ਨਾਲ ਕੰਮ ਕਰਦਾ ਸੀ। ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਲਿਆ। ਇਹਨ ਇਸ ਤਰ੍ਹਾਂ ਲੱਗਾ ਨਹੀਂ ਵੀ ਜਿਸ ਤਰ੍ਹਾਂ ਉਹ ਪੁੱਜੀ ਦੇ ਤੁਸੀਂ ਕਹਿੰਦੇ ਹੋ ਪੈਕੇਟ ਆ ਪੈਕਟਾਂ ਦੇ ਵਿੱਚ ਜਾਂ ਇਸ ਨੂੰ ਉਹਦੇ ਥਰੂ ਹੀ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ ਇਹ ਨਹੀਂ ਉਹ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਉਹ ਤਾਂ ਦੁਕਾਨਾਂ ਦੇ ਸਪਲਾਈ ਕਰਦਾ ਸੀ ਇਹ ਜੀਐਸ ਸਪਲਾਈ ਕਰਦਾ ਸੀ ਕਰਦਾ ਹਾਂਜੀ ਹਾਂਜੀ ਪੂਰੇ ਜੀਐਸ ਸਪਲਾਈ ਕਰਦਾ ਸੀ ਮਨਫੂ ਜੀਐਸ ਸਪਲਾਈ ਦੇ ਨਾਲ ਨੇ ਇਹ ਵੀ ਕੰਮ ਕਰਦੇ ਨਾਲੇ ਕੰਮ ਕਰਦੇ ਆ ਲੋਕ ਪੂਰੇ ਜੀਏ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਵਗੇ ਰਾਜਸਥਾਨ ਤੋਂ ਵੀ ਜਾਂਦਾ ਰਹੇ ਕਿਉਂਕਿ ਉੱਥੇ ਕੀਤੀ ਨਹੀਂ ਹੁੰਦੀ ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ ਐਜ਼ ਆਫ ਨਾਓ ਯੂਪੀ ਦਾ ਮਿਲਿਆ ਲੋਕੀ ਅੱਜਕੱਲ ਮੇਨ ਹਾਰਡ ਪਨਮੀ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜਕੱ ਰੁਝਾਨ ਬਣ ਜਾਂਦਾ ਉਸ ਇਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤ ਨਾ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਫੀਮ ਦਾ ਕੰਮ ਸ਼ੁਰੂ ਕੀਤਾ ਸੀ ਜਿਹੜੀ ਇਹਨਾਂ ਦੇ ਬੈਕਵਰਡ ਲਿੰਕ ਹੈ ਸਰ ਜਿੱਥੋਂ ਲੈ ਕੇ ਆਦਾ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਵੇ ਔਰ ਅਸੀਂ ਉਗੈਂਡਰ ਇਨਵੈਸਟੀਗੇਸ਼ਨ ਆ ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ ਸਾਡੇ ਕੋਲ ਹੈਗੀ ਕਿੰਨੀ ਕਿਤੇ ਕਿਤੇ ਕਰ ਰਹੀ ਕਿਉਂਕਿ ਜਿਸ ਇਲਾਕੇ ਚੋਂ ਪੜਿਆ ਗਿਆ ਉਹ ਕਾਫੀ ਥੋੜਾ ਸਲਾਮੀ ਏਰੀਆ ਵਿੱਚ ਉਹ ਉਹ ਇਨਵੈਸਟੀਗੇਸ਼ਨ ਦੇ ਅਨੁਸਾਰ ਸਟੈਬਲਿਸ਼ ਕਰਾਂਗੇ ਜੋਗੀ ਹੋਇਆ ਕਰ ਬਿਲਕੁਲ ਹੈਗਾ ਜੀ ਸਾਰੀ ਕਾਮਯਾਬੀ ਆ ਮਤਲਬ ਇੰਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਜਾਂ ਹੋਰ ਕਰਨੇ ਸਾਰੀ ਇਟੇ ਜੇ ਮੈਟਰ ਆ ਕਾਮਯਾਬੀ ਆ ਪੁਲਿਸ ਬੜੀ ਅਨਤਕ ਯਤਨ ਕਰ ਰਹੀ ਆ ਮਿਹਨਤ ਕਰ ਰਹੀ ਆ ਉਸ ਮਿਹਨਤ ਦੇ ਵਿਟੀ ਸਿਟੀ ਵਜੋਂ ਜਿਹੜੇ ਸਾਰੇ ਕੰਮ ਲੱਭੀ ਹੋਰ ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਨਾ ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕੰਮ ਕਾਫੀ ਆਕਾ ਹੋ ਜਾਂਦਾ ਬਿਲਕੁਲ ਠੀਕ ਆ ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਕਿਧੋ ਨਾ ਕਿਧੋਂ ਕਿਧੋ ਨਾ ਕਿਧੋਂ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ